ਕੀ ਕਰਨ ਡਏ ਜੋ? ਸਵੇਰੇ ਸਵੇਰੇ ਮਸਤੀ, ਸਵੇਰੇ ਸਵੇਰੇ ਮਸਤੀ। ਇੱਧਰ ਵੇਖੋ ਗਾਇਸ, ਵਾਰਿਸ ਸਿੰਘ, ਜਿਹਦੀਆਂ ਤੁਸੀਂ ਵੀਡੀਓ ਵੇਖਦੇ ਜੋ ਨਾ, ਇਹ ਕਿਊਟ ਜਿਹਾ ਜਿਹੜਾ ਨਾ, ਇਹ ਸਵੇਰੇ ਸਵੇਰੇ ਆਪਣੀ ਮੰਮਾ ਦੇ ਨਾਲ ਲੜਾਈਆਂ ਬਹੁਤ ਕਰਦਾ ਵਾ। ਇੱਧਰ ਦੱਸੋ, ਕੀ ਲੜਾਈਆਂ ਕਰਦੇ? ਥੱਲੇ ਕਿਉਂ ਸੁੱਟਿਆ? ਕਿਉਂ ਸੁੱਟਿਆ ਥੱਲੇ? ਦੱਸੋ। ਹਾਂ, ਸਾਰਿਆਂ ਨੇ ਕਹਿਣਾ ਕਿੰਨਾ ਗੰਦਾ ਬੱਚਾ ਵਾ, ਆਪਣੀ ਮੰਮਾ ਨਾਲ ਕਿੰਨੀਆਂ ਲੜਾਈਆਂ ਕਰਦਾ। ਹਾਂ, ਤੁਸੀਂ ਗੰਦੇ ਬੱਚੇ ਜੋ, ਤੁਸੀਂ ਗੰਦੇ ਬੱਚੇ ਜੋ, ਮੰਮਾ ਨਾਲ ਲੜਾਈਆਂ ਕਰਦੇ ਜੋ, ਉਹ ਵੀ ਸਵੇਰੇ ਸਵੇਰੇ। ਇੱਧਰ ਮੇਰੀ ਗੱਲ ਸੁਣੋ, ਡੂਡੀ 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 ਡਮ ਡਮ ਵੇਖਣਾ? ਵੇਖਣਾ? ਹਾਂ, ਵੇਖਣਾ। ਹੁਣ ਇਹ ਜੇ ਡੂਡੀ ਡੂਡੀ ਡਮ ਲਾਤਾ ਤੇ ਇਹਨੇ ਬਿਲਕੁਲ ਠੀਕ ਹੋ ਜਾਣਾ। ਤੇ ਹੁਣ ਆਪਾਂ ਇਹਨੂੰ ਡੂਡੀ ਡੂਡੀ ਡਮ ਹੀ ਲਾ ਕੇ ਦਿੰਦੇ। ਨੋ, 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 ਥੋੜੇ ਥੋੜੇ, ਥੱਲੇ ਨਹੀਂ ਡਿੱਗਣਾ ਪੁੱਤੀ।